ਲੈ ਵੀ ਦੋਸਤੋ, ਪੰਜਾਬ ਟਰੈਕਟਰ ਤੇ ਅੱਜ ਧਮਾਕੇ ਤੇ ਧਮਾਕਾ ਹੋ ਰਿਹਾ। ਤੇ ਤੁਸੀਂ ਕਹੋਗੇ ਬਾਰ-ਬਾਰ ਵੀਡੀਓ ਬਣਾ ਕੇ ਪਾ ਰਿਹਾ, ਕਿਉਂ ਗਾਹਕ ਹੀ ਐਂ ਆ ਰਿਹਾ ਹੈਗਾ। ਟਾਈਮ ਰੁਕ ਰੁਕ ਕੇ ਗਾਹਕ ਆ ਰਿਹਾ ਆਪਣੇ ਕੋਲੇ। ਤੇ ਇੱਕ ਆਹ ਸਾਡੇ ਭੋਲੇ ਨੇ ਟਰੈਕਟਰ ਆਪਦੇ ਦੋਸਤ ਨੂੰ ਖਰੀਦ ਕੇ ਦਿੱਤਾ ਹੈਗਾ, ਅਸੀਂ ਭੋਲੇ ਨੂੰ ਦੇਤਾ ਸੀ, ਇਹਨੇ ਆਪਦੇ ਦੋਸਤ ਨੂੰ ਖਰੀਦ ਕੇ ਦਿੱਤਾ ਹੈ। ਤੇ ਕਿਵੇਂ ਭੋਲੇ, ਕਿੰਨੇ ਦਾ, ਕਿਵੇਂ ਕੁਛ ਕੀ ਗੱਲਬਾਤ ਹੋਈ ਹੈ? ਇਹ ਵਿੱਚ ਕੱਟਿਆ ਸੀ ਟਰੈਕਟਰ ਆਪਾਂ।
ਹਾਂ, ਵਿੱਚ ਕੱਟਿਆ ਸੀ ਬਾਈ। ਇਹ ਆਪਣਾ ਕੋਈ ਯਾਰ ਬੇਲੀ ਸੀ, ਕੱਲ੍ਹ ਦੇਖ ਕੇ ਗਿਆ ਸੀਗਾ, ਪਸੰਦ ਕਰਕੇ ਗਿਆ ਸੀ।
ਅੱਛਾ।
ਹੁਣ ਉਹਨੇ ਮੈਨੂੰ ਫੋਨ ਤੇ ਹੀ ਕਹਿਤਾ, ਕਹਿੰਦਾ ਵੀ ਟਰੈਕਟਰ ਲਿਆ ਦੇ ਮੈਨੂੰ।
ਟਰੈਕਟਰ ਲਿਆ ਦੇ, ਟਰੈਕਟਰ ਦੇਖ ਗਿਆ ਸੀ?
ਹਾਂ, ਟਰੈਕਟਰ ਦੇਖ ਗਿਆ, ਪਾਸ ਕਰ ਗਿਆ ਸੀਗਾ।
ਤੇ ਸੌਦਾ ਤੇਰੇ ਨਾਲ ਫੋਨ ਤੇ ਹੀ ਹੋ ਗਿਆ?
ਹਾਂ, ਫੋਨ ਤੇ ਹੀ ਸੌਦਾ ਹੋ ਗਿਆ। ਉਹ ਕਹਿੰਦਾ ਮੈਨੂੰ ਪਿੰਡ ਹੀ ਲਿਆ ਦੇ, ਕਹਿੰਦਾ ਟਰੈਕਟਰ।
ਬਾਈ, ਫੋਨ ਤੇ ਸੌਦਾ ਕਰਕੇ ਭੋਲੇ ਤੇ ਇੰਨਾ ਵਿਸ਼ਵਾਸ ਹੈ ਉਹਨੂੰ, ਇਹਦਾ ਕੋਈ ਦੋਸਤ ਹੈ। ਤੇ ਆਹ 2006 ਮਾਡਲ ਸੋਨਾਲੀਕਾ ਹੈ ਵੀ ਬਾਈ 2015-16 ਮਾਡਲ ਵਰਗਾ ਹੈ। ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਤੇ ਫੋਨ ਤੇ ਹੀ ਦੇਖ ਕੇ ਸੌਦਾ ਕਰ ਲਿਆ ਉਹਨਾਂ ਨੇ। ਤੇ ਭੋਲੇ ਦਾ ਕੋਈ ਦੋਸਤ ਹੈ, ਭੋਲੇ ਤੇ ਇੰਨਾ ਯਕੀਨ ਹੈ ਉਹਨਾਂ ਨੂੰ। ਤੇ ਭੋਲੇ ਨੇ ਬਸ ਲਿਜਾ ਕੇ ਦੇਣਾ, ਆਪ ਹੀ ਲੈ ਕੇ ਜਾਊਗਾ ਭੋਲਾ। ਬੰਦਾ ਆਪ ਨਹੀਂ ਆਇਆ ਟਰੈਕਟਰ ਲੈਣ, ਭੋਲੇ ਨੂੰ ਕਹਿੰਦਾ ਘਰੇ ਲਿਆ ਦੇ ਤੇ ਪੇਮੈਂਟ ਲੈ ਜੀਂ ਫੜ ਕੇ। 2006 ਮਾਡਲ ਹੈ ਟਰੈਕਟਰ ਇਹ। ਤੇ ਟਰੈਕਟਰ ਪੂਰਾ ਨਵਾਂ, ਜਿੰਨਾ ਵੀ ਕਹਦੇ ਉਨਾ ਹੀ ਨਵਾਂ। ਦੇਖ ਲਓ ਤੁਸੀਂ ਕੰਡੀਸ਼ਨ ਆਪ ਹੀ, 16-17 ਮਾਡਲ ਵਰਗਾ, ਰੰਗ ਪੇਂਟ ਕਿਤੋਂ ਨਹੀਂ ਹੋਇਆ, ਸਾਰਾ ਓਰੀਜਨਲ ਹੈ ਟਰੈਕਟਰ। ਤੇ ਦਿਓ ਵਧਾਈਆਂ ਬਾਈ ਭੋਲੇ, ਜਾ ਕੇ ਬਾਈਆਂ ਨੂੰ ਵੀ ਦੇਈਂ ਵਧਾਈਆਂ ਤੇ ਤੈਨੂੰ ਵੀ ਵਧਾਈਆਂ।
ਠੀਕ ਹੈ ਬਾਈ, ਧੰਨਵਾਦ।
ਤੇ ਪੰਜਾਬ ਟਰੈਕਟਰ ਤੇ ਵੀਰੋ ਨੌਵਾਂ ਟਰੈਕਟਰ ਹੋ ਗਿਆ ਇਸ ਹਫ਼ਤੇ ਦਾ। ਇਹ ਹਫ਼ਤੇ ਦਾ ਨੌਵਾਂ ਟਰੈਕਟਰ ਹੈ ਤੇ ਮਹੀਨੇ ਦਾ ਅਸੀਂ 25 ਟਰੈਕਟਰਾਂ ਦਾ ਟਾਰਗੇਟ ਰੱਖਿਆ ਹੋਇਆ ਇਸ ਮਹੀਨੇ ਦਾ, ਤੇ ਨੌਵਾਂ ਟਰੈਕਟਰ ਹੈ ਹੁਣ ਇਹ। ਤੇ ਵੀਰੋ ਵੱਧ ਤੋਂ ਵੱਧ ਆ ਜਾਓ, ਪੂਰੀ ਛੂਟ ਦੇ ਰੱਖੀ ਹੈ ਹੁਣ ਟਰੈਕਟਰਾਂ ਤੇ, ਭਾਰੀ ਛੂਟ ਹੈ ਟਰੈਕਟਰਾਂ ਤੇ, ਜਿਹੜਾ ਮਰਜ਼ੀ ਟਰੈਕਟਰ ਲੈ ਜਾਓ ਆ ਕੇ। ਆਹ ਦੇਖ ਲਓ, ਹਾਲੈਂਡ ਖੜਾ ਹੈਗਾ ਪਲੱਸ ਵਾਲਾ, ਤੇ ਹੋਰ ਵੀ ਟਰੈਕਟਰ ਦਿਖਾ ਦਿੰਦੇ ਆ ਤੁਹਾਨੂੰ।
ਲਾਈਟਾਂ ਲਾਓ।
ਟਰੈਕਟਰ ਆਪਣੇ ਕੋਲੇ ਇੰਡੋ ਫਾਰਮ ਖੜਾ ਹੈਗਾ, ਇਹ 5310 ਵਿਕਿਆ ਹੋਇਆ ਬਾਈ, ਜੌਨ ਡੀਅਰ।
ਗੇਅਰ ਵਾਲੀ ਸੀਲ।
ਸਪੈਸ਼ਲ ਐਡੀਸ਼ਨ ਆਇਆ ਖੜਾ ਆਪਣੇ ਕੋਲੇ, ਫਾਈਬਰ ਦੀ ਛਤਰੀ ਛੁਤਰੀ ਵਧੀਆ। ਤੇ ਇਹ 2019 ਮਾਡਲ ਹੈ। ਇੱਕ ਆਪਣੇ ਕੋਲ 5500 ਹਾਲੈਂਡ ਆਇਆ ਖੜਾ,
ਮੈਂ ਤੇ ਨਿੱਤ ਪੀ ਆਣਾ ਤੁਸੀਂ ਜੂਸ ਜਾ ਓਏ।
ਤੇ ਫਿਰ ਆਪਣੇ ਕੋਲੇ 855 13 ਮਾਡਲ ਖੜਾ, ਅਰਜਨ ਖੜਾ ਹੈ।
ਹੈਂ?
ਤੇ ਫਿਰ ਹਾਲੈਂਡ 14 ਮਾਡਲ, ਹਾਲੈਂਡ 2002 ਮਾਡਲ, ਆਇਸ਼ਰ 2021 ਮਾਡਲ, 855 ਬਹੁਤ 2017 ਮਾਡਲ।
ਤੁਸੀਂ ਉਹ ਲੈ ਜਾਣਾ, ਉਹ ਚ ਨਾਲੇ ਤੇਲ ਪਵਾ ਲਈ।
ਆਪਣੇ ਫੁੱਲ ਨਵਾਂ, 4 ਸਟਾਰ।
ਇਹ ਚ ਘੱਟ ਹੈ ਤੇਲ ਕਿਤੇ ਖੜ।
ਕੰਡੀਸ਼ਨ ਦੇਖੋ ਤੁਸੀਂ ਟਰੈਕਟਰ ਦੀ, 90 ਪੈਸੇ ਕੰਡੀਸ਼ਨ ਹੈ ਇਹ ਵੀ।
ਅੱਡਲਾ ਪਾਸੇ ਕਰ ਪੁੱਤ ਓਏ।
ਹੋਰ ਆਪਣੇ ਕੋਲੇ ਰਹਿ ਗਿਆ ਜੀ, 21 ਮਾਡਲ ਰਹਿ ਗਿਆ।
ਹੈਂ?
ਤੇ 2015 ਮਾਡਲ ਰਹਿ ਗਿਆ ਆਪਣੇ ਕੋਲੇ। ਤੇ ਬਸ ਸੋਨਾਲੀਕਾ ਤੇ ਦੋ ਤਿੰਨ ਕੁ ਟਰੈਕਟਰ ਹੀ ਰਹਿ ਗਏ। ਇੱਕ ਟਰੈਕਟਰ ਹੋਰ ਹੈ ਸੋਨਾਲੀਕਾ 2015 ਮਾਡਲ। ਤੇ ਬਾਕੀ ਬਾਈ ਹੋਰ ਤਿਆਰ ਹੋਈ ਜਾਂਦੇ ਟਰੈਕਟਰ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਰੋ, ਤੇ ਚੈਨਲ ਨੂੰ ਕਰ ਲਿਓ ਫੋਲੋ ਆਪਣੇ ਨੂੰ।